ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਮੱਝ ਤੁਹਾਨੂੰ ਦਿਖਾਉਣੀ ਆ। ਗੱਭਣ ਆ ਹਲੇ, ਚੰਗੀ ਤਿਆਰ ਹੁੰਦੀ ਆ, ਅਜੇ ਵੀ ਇਹਨੇ ਤਿਆਰ ਹੋਰ ਹੋ ਜਾਣਾ। ਪਛਾਣ ਵੀ ਚੰਗੀ ਤਿਆਰ ਹੋ ਗਈ ਆ ਤੇ ਗਾਂ ਵੀ ਚੰਗੀ ਤਿਆਰ ਹੁੰਦੀ ਆ। ਤੇ ਗੱਲਬਾਤ ਵੀਰ ਜੀ ਉਹਨਾਂ ਨਾਲ ਕਰਦੇ ਆ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਪਾਸ ਕਰਕੇ, ਵੇਖ ਚਾਖ ਕੇ, ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਮੇਰੀਆਂ ਧੀਆਂ ਭੈਣਾਂ, ਦੇਸਾਂ ਵਿਦੇਸਾਂ ਵਸਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਜੀ ਸਰਦਾਰ ਅਮਰਜੀਤ ਸਿੰਘ ਮਾਨ ਹੈ।
ਠੀਕ ਹੈ।
ਪਿੰਡ ਮੇਰਾ ਚੱਕ ਔਲ।
ਹਾਂਜੀ।
ਮੈਂ ਹਰ ਵਾਰੀ ਇਹਨਾਂ ਦਾ ਬੋੜੀ ਚੱਕ ਨਾ ਛੇਤੀ ਲੱਭ ਜਾਂਦਾ।
ਠੀਕ ਹੈ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
Phone number?
75298।
ਠੀਕ ਹੈ।
99413।
ਉਦਣ ਵਾਲੀ ਵਿਕ ਗਈ ਫਿਰ?
ਮੈਂ ਤਾਂ ਅੱਗੇ ਵੀ ਉਹਨਾਂ ਨਾਲ ਮੈਂ ਕੌਣ ਹੁੰਨਾ।
ਹਾਂਜੀ।
ਜੋ ਕਰਨ ਵਾਲਾ ਪਰਮਾਤਮਾ।
ਠੀਕ ਆ।
ਪਹਿਲਾ ਹੀ ਫੋਨ ਆਇਆ ਤੇ ਪਹਿਲੇ ਤੇ ਵਿਕ ਗਈ।
ਪਹਿਲੇ ਫੋਨ ਤੇ ਵਿਕ ਗਈ। ਤੇ ਅੱਜ ਵੀ ਰੇਟ ਇਹੋ ਜਿਹਾ ਕਰਨਾ ਵਾ।
ਨਾ ਵਾ, ਇਹ ਚੀਜ਼ ਸੋਨਾ ਉਹਦੇ ਨਾਲੋਂ ਵੀ। ਅੱਛਾ। ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ।
ਠੀਕ ਆ।
ਹਾਂਜੀ, ਆਪਾਂ ਹਰ ਵਾਰੀ ਇਹੋ ਗੱਲ ਆਂਹਦੇ ਨੇ ਕਿ ਹੁੰਦੀ ਇੱਕ ਆ। ਹਾਂਜੀ। ਤੇ ਭੈਣ ਭਰਾ ਦੀ ਮੰਗ ਜ਼ਿਆਦੀ ਆ। ਹਾਂਜੀ। ਇੰਨਾ ਕੋਸ਼ਿਸ਼ ਕਰੂੰ ਕਿ ਗਾਈਆਂ ਦਾ ਬੜਾ ਮੈਨੂੰ ਫੋਨ ਆਇਆ ਕਿ ਮੇਰਾ ਅਸਲੀ ਕਿੱਤਾ ਜਿਹੜਾ ਗਾਈਆਂ ਦਾ ਸੀ।
ਜ਼ਿਆਦੀਆਂ ਗਾਵਾਂ ਹੀ ਪਾਈ ਦੀਆਂ।
ਬਹੁਤ ਵੇਚੀ ਮੈਂ, ਉਹ ਮੱਝ ਦੇ ਚੱਕਰ 'ਚ ਪੈ ਗਿਆ, ਹੁਣ ਮੱਝਾਂ ਦੇ ਫੋਨ ਆਉਂਦੇ ਤੇ ਮੈਂ ਮੱਝ 'ਚ ਪੈ ਗਿਆ ਤੇ ਗਾਈਆਂ ਵਾਲੇ ਨਾਰਾਜ਼ ਹੁੰਦੇ।
ਠੀਕ।
ਮੇਰੀ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਵੀ ਪਰਸੋਂ ਚੌਥ ਤੋਂ ਤੁਹਾਡਾ ਵੀ ਮੈਂ ਜਾਣੀ ਕਿ ਕੋਟਾ ਜਿੰਨੇ ਕੁ ਜੋਗਾ ਹੋਊ, ਪੂਰਾ ਤਾਂ ਮੈਂ ਕਰ ਨਹੀਂ ਸਕਦਾ।
ਹਾਂਜੀ, ਹਾਂਜੀ।
ਜਿੰਨਾ ਕੁ ਮੇਰੇ ਕੋਲ ਹੋਊ, ਮੈਂ ਜਿੰਨੇ ਕੁ ਭੈਣ ਭਰਾਵਾਂ ਨੂੰ ਉਹਨਾਂ ਨੂੰ ਦੇ
ਅਗਲੀ ਵਾਰ ਤੋਂ ਗਾਂ ਪਾਓਗੇ ਕਿ?
ਪਾਉਂਗੇ ਜੀ।
ਤੇ ਬਾਕੀ ਰੇਟ ਅੱਜ ਵੀ ਉਹੋ ਜਿਹਾ ਕਰਿਓ ਕਿ ਪਹਿਲੇ ਫੋਨ ਤੇ ਜਾਣਾ।
ਗਾਈਆਂ ਵਾਲਾ ਪਾਉਣਾ, ਦੇਣੀ ਝੋਟੀ ਹੈ।
ਅੱਛਾ।
ਹਾਂ, ਦੇਣੀ ਝੋਟੀ, ਰੇਟ ਗਾਈਆਂ ਵਾਲਾ ਦੇਣਾ ਆਪਾਂ।
ਠੀਕ ਹੈ।
ਹਾਂਜੀ।
ਤੇ ਉਸ ਤਰ੍ਹਾਂ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਜੀ 15 ਲੀਟਰ ਵਾਲੀ ਹੈ।
ਅੱਛਾ, 15 ਲੀਟਰ ਕਰੀ ਜਾਊਗੀ। ਤੇ ਟਾਈਮ ਕਿੰਨਾ ਲੈ ਜਾਊ ਜੀ?
ਬਾਕੀ ਇਹ ਵੇਖ ਸਕਦਾ ਕੋਈ, ਇੰਨਾ ਜਿੰਨੀ ਪਿੱਛੇ ਨਿਕਲੀ, ਬੰਦਾ ਪੈਰ ਰੱਖ ਕੇ ਉੱਤੇ ਵੀ ਚੜ੍ਹ ਸਕਦਾ ਹੈ।
ਅੱਛਾ।
ਤੇ ਸੀਲ ਇੰਨੀ ਕੋਈ ਹਿਸਾਬ ਹੀ ਨਹੀਂ।
ਓਨੀ ਗਾਂਹ ਨੂੰ ਆ ਤੇ ਓਨੀ
ਓਨੀ ਪਿਛਾਂਹ ਨੂੰ, ਐ ਨਹੀਂ ਪਿੱਛੇ ਨਿਕਲੀ ਹੈ।
ਠੀਕ ਹੈ।
ਹਾਂਜੀ।
ਤੇ ਸੂਆ ਕਿੰਨਵਾਂ ਸੂਣਾ ਇਹਨੇ?
ਤੀਜਾ ਜੀ।
ਤੀਸਰਾ ਸੂਆ ਇਹਨੇ ਸੂਣਾ। ਇੱਕ ਵਾਰੀ ਆਹ ਚਿਹਰੇ ਤੋਂ ਵੀ ਦੇਖ ਸਕਦੇ ਜੇ।
ਬਾਕੀ ਨਿਸ਼ਾਨੀਆਂ ਦੁੱਧ ਵਾਲੀਆਂ ਤੇ ਵੇਖੋ।
ਤੇ ਥਣਾਂ ਦਾ ਸਾਈਜ਼ ਗੈਪ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ, ਦੂਰ ਦੂਰ ਜਿਹੜਾ ਥਣ ਲੱਗਾ ਤੇ ਪਛਾਣ ਚੰਗੀ ਬਣੀ ਆ।
ਬਾਕੀ ਆਹ ਵੇਖੋ ਨਿਸ਼ਾਨੀਆਂ, ਹਰ ਵਾਰੀ ਮੈਂ ਕਹਿਣਾ ਨਾ।
ਠੀਕ ਆ।
ਦੁੱਧ ਵਾਲੀ ਜਿਹੜੀ ਡੰਗਰ ਦੀਆਂ ਨਿਸ਼ਾਨੀਆਂ ਇਹ ਹੁੰਦੀਆਂ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਹ ਹਵਾਨਾ ਇਹਦਾ ਦੇਖ ਸਕਦੇ ਜੇ, ਓਨਾ ਹੀ ਪਛਾਣ ਵਾ ਤੇ ਓਨਾ ਹੀ ਗਾਂਹ ਨੂੰ ਆ। ਤੇ ਅਜੇ ਇਹਨੇ ਹਵਾਨਾ ਹੋਰ ਭਰ ਜਾਣਾ ਵਾ।
ਅਜੇ ਢਿੱਲਾ ਵਾ ਕਾਫੀ।
ਅਜੇ ਕਾਫੀ ਢਿੱਲਾ ਢੁੱਲਾ ਹੈਗੀਆਂ ਵਾ। ਬਾਕੀ ਛੇਤੀ ਸੂ ਪੈਣਾ ਵਾ, ਬਹੁਤਾ ਟਾਈਮ ਨਹੀਂ ਇਹਨੇ ਖੜਨਾ।
2-3 ਦਿਨ ਲਊਗੀ।
ਚਲੋ ਫਿਰ ਖੋਲੋ, ਤੋਰ ਦਈਏ ਇਹਨੂੰ।
ਲੈ ਜਾ ਵੀਰ ਜੀ ਘੁਮਾ ਕੇ। ਬਾਕੀ ਮੱਝਾਂ ਦੇ ਹਿਸਾਬ ਨਾਲ ਥੱਲਿਓਂ ਚੰਗੀ ਬਣ ਗਈ ਆ। ਤੇ ਉਸ ਤਰ੍ਹਾਂ ਵੀ ਸ਼ਾਂਤ ਜਿਹੇ ਸੁਭਾਅ ਦੀ ਆ, ਚਲੋ। ਤੇ ਕੱਦ ਵਜਨ ਵੀ ਠੀਕ ਆ। ਹਾਂ, ਦੇਖ ਸਕਦੇ ਜੀ। ਤੇ ਰੇਟ ਇਹਦਾ ਫਿਰ ਕਰੀਏ ਆਪਾਂ ਜਾਇਜ਼ ਜਿਹਾ ਹੀ।
ਵੀ ਹਰਪ੍ਰੀਤ ਸਿੰਘ, ਰੇਟ ਜਾਇਜ਼ ਕਰਾਂਗੇ। ਹਾਂਜੀ। ਮਾਲ ਆਪਾਂ ਉਹ ਦੇਣਾ ਜਿਹੜਾ ਕਿ ਘਰ ਐਂ ਪੂਰਾ ਬੱਝਾ ਫੱਬੇ। ਹਾਂਜੀ, ਕੋਈ ਭੈਣ ਭਰਾ ਵੇਖ ਕੇ ਆਖੇ ਵੀ ਮੱਝ ਕਿਹਦੇ ਕੋਲ, ਅਗਲਾ ਆਖੇ ਬਾਪੂ ਕੋਲ।
ਠੀਕ ਆ।
ਕੋਈ ਮੈਨੂੰ 2-4 ਸਾਲ ਆਪਾਂ ਜਾਣੀ ਕਿ ਹੁਣ ਦੋ ਪੜਾਅ ਪੂਰੇ ਕਰ ਚੁੱਕੇ, ਤੀਜੇ ਜਾ ਗਏ।
ਠੀਕ ਆ।
ਕੋਈ ਇਹ ਨਾ ਕਹੇ ਵੀ ਸਾਡਾ ਧੋਖਾ ਕਰ ਗਿਆ ਜੀ।
ਠੀਕ ਹੈ।
ਕੋਈ ਭੈਣ ਭਰਾ ਆਖੇ ਬਾਪੂ ਕੋਲ ਆਈ, ਕਿਉਂਕਿ ਮੇਰਾ ਵੀ ਕੋਈ 4 ਸਾਲ ਨਾ ਲਵੇ।
ਠੀਕ ਹੈ ਜੀ।
ਹਾਂਜੀ, ਇਹ ਕਰਕੇ ਆਪਾਂ ਰੇਟ ਹੀ ਬਿਲਕੁਲ ਜਾਇਜ਼ ਤੇ ਡੰਗਰ ਵੀ ਸਿਰਾ ਹੀ ਦੇਣਾ।
ਠੀਕ ਹੈ।
ਤੇ ਦੇਣਾ ਹੁੰਦਾ ਵੀ ਇੱਕ ਹੀ ਹੈ।
ਇੱਕੋ ਹੀ ਲਿਆਈ ਦੀ ਆਪਾਂ।
ਹਾਂ, ਇੱਕ ਹੀ ਮਿਲਦੀ ਸਾਫ਼।
ਠੀਕ ਹੈ।
ਬਾਕੀ ਰੇਟ ਆਪਾਂ ਤੈਨੂੰ ਪਹਿਲਾਂ ਵੀ ਦੱਸਿਆ ਸੀ ਇਹਦਾ, ਕੋਈ 90 ਨਹੀਂ, ਕੋਈ 80 ਨਹੀਂ।
ਅੱਛਾ।
76,000 ਰੁਪਈਆ।
76,000 ਦੀ?
ਹਾਂਜੀ।
ਪੂਰੇ 75 ਦੀ?
ਚੱਲ ਕੋਈ ਨਹੀਂ, ਪੂਰੇ 75 ਦੀ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ, ਹੋਰ ਦੂਰੋਂ ਆਊ ਨਾ ਭੈਣ ਭਰਾ। ਅੱਛਾ। ਤੇ ਜਿੰਨੇ ਜੋਗਾ ਹੋਰ ਕਰੂੰ ਮੈਂ।
ਮੌਕੇ ਤੇ ਥੋੜ੍ਹਾ ਬਹੁਤਾ ਹੋਰ ਕਰ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਜ਼ਰੂਰ ਕਰੂੰ ਜੀ, ਜ਼ਰੂਰ।
ਤੇ ਬਾਕੀ ਚਲੋ ਗੱਭਣ ਆ, ਆਪਣੀ ਪਾਸ ਕਰਕੇ ਵੇਖ ਚਾਖ ਕੇ ਫੇਰ ਹੀ ਆਪਣੀ ਖੜੇ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।